ਸਤਿ ਸ਼੍ਰੀ ਅਕਾਲ ਦੋਸਤੋ, ਮੈਂ Jimmidandiwal। ਅੱਜ ਆਪਾਂ ਇਸ ਵਿਸ਼ੇ 'ਤੇ ਗੱਲ ਕਰਦੇ ਹਾਂ ਵੀ ਦੇਖੋ, ਚਾਹੇ ਕੋਈ ਬੰਦਾ ਹੈ, ਚਾਹੇ ਕੋਈ ਲੇਡੀਜ਼ ਹੈ, ਜੋ ਵੀ ਇਨਸਾਨ ਧਰਤੀ 'ਤੇ ਆਉਂਦਾ ਹੈ, ਦੋ ਤਰੀਕੇ ਨਾਲ ਹੀ ਇਨਸਾਨ ਚੱਲਦੇ ਆ। ਇੱਕ ਬੰਦਾ ਥੱਲੋਂ ਕਿੱਥੇ ਪਹੁੰਚ ਜਾਂਦਾ, ਕਿੰਨੀ ਤਰੱਕੀ ਕਰਦਾ, ਇੱਕ ਬੰਦਾ ਕਿੰਨੀ ਤਰੱਕੀ ਤੋਂ ਕਈ ਵਾਰ ਥੱਲੇ ਵੀ ਆ ਜਾਂਦਾ, ਮਤਲਬ ਕਿ ਉਹਨੂੰ ਆਪਦੇ ਮਾਂ ਬਾਪ ਤੋਂ ਬਹੁਤ ਚੀਜ਼ਾਂ ਮਿਲੀਆਂ ਹੁੰਦੀਆਂ ਨੇ, ਤਾਂ ਵੀ ਉਹ ਕਿੰਨੇ ਡਾਊਨਫਾਲ 'ਤੇ ਆ ਜਾਂਦਾ, ਇਹ ਕੀ ਚੱਕਰ ਹੁੰਦਾ। ਦੂਜਾ, ਇੱਕ ਬੰਦਾ ਠੀਕ ਠੀਕ ਪੋਜੀਸ਼ਨ 'ਤੇ ਗਰੀਬ ਹੁੰਦਾ, ਚਾਹੇ ਗਰੀਬ ਅਮੀਰ ਕੋਈ ਹੁੰਦਾ, ਚਲੋ ਕਿਸੇ ਦੇ ਹਾਲਾਤ ਚੰਗੇ ਮਾੜੇ, ਉਹ ਤਾਂ ਵੀ ਜ਼ਿੰਦਗੀ 'ਚ ਸਬਰ ਸੰਤੋਖ ਨਾਲ ਖੁਸ਼ ਹੁੰਦਾ। ਇੱਕ ਬੰਦਾ ਹੁੰਦਾ ਸਭ ਕੁਛ ਹੁੰਦੇ ਹੋਏ ਵੀ, ਜਿੰਨਾ ਕੁ ਇੱਕ ਅੱਸੀ ਤੋਂ ਨੱਬੇ ਪਰਸੈਂਟ ਆਬਾਦੀ ਦਾ ਜਿਹੜਾ ਸੁਪਨਾ ਹੁੰਦਾ, ਉਹ ਇਨਸਾਨ ਕੋਲ ਉਹ ਚੀਜ਼ ਹੁੰਦੀ ਹੈ, ਪਰ ਉਹ ਤਾਂ ਵੀ ਖੁਸ਼ ਨਹੀਂ ਹੁੰਦਾ। ਆਪਾਂ ਉਸ ਵਿਸ਼ੇ ਬਾਰੇ ਹੀ ਗੱਲ ਕਰਦੇ ਹਾਂ। ਮੰਨ ਲਓ ਕਿੰਨੇ ਦੇਸ਼ ਨੇ ਵਿਸ਼ਵ ਵਿੱਚ, ਕਿੰਨੀ ਗਰੀਬੀ ਹੈ, ਕਿਤੇ ਪਾਣੀ ਨਹੀਂ ਹੈਗਾ, ਕਿਤੇ ਸਬਜ਼ੀ ਨਹੀਂ ਉੱਗਦੀ, ਕਿਤੇ ਫਸਲ ਨਹੀਂ ਉੱਗਦੀ। ਆਪਾਂ ਪੰਜਾਬ 'ਚ ਬੈਠੇ, ਪੰਜਾਬ 'ਚ ਬੈਠਾ ਬੰਦਾ ਵੀ ਨਾ ਤਾਂ ਕਦੇ ਭੁੱਖਾ ਮਰ ਸਕਦਾ, ਨਾ ਕਦੇ ਮੌਸਮ 'ਚ ਨਜਾਇਜ਼ ਗਰਮੀ ਨਾਲ ਮਰ ਸਕਦਾ, ਨਾ ਸਰਦੀ ਨਾਲ ਮਰ ਸਕਦਾ। ਵੀ ਕਈ ਚੀਜ਼ਾਂ ਜਿਹੜੀਆਂ ਇਹ ਨੇ, ਇਹ ਤਾਂ ਆਪਾਂ ਨੂੰ ਫਰੀ 'ਚ ਮਿਲੀਆਂ ਹੋਈਆਂ, ਸ਼ਾਇਦ ਇਹਨਾਂ ਦੀ ਤਾਂਹੀਓ ਆਪਾਂ ਨੂੰ ਕੀਮਤ ਨਹੀਂ। ਇੱਕ ਇਨਸਾਨ ਕੋਲ ਜੋ ਚੀਜ਼ਾਂ ਅਵੇਲੇਬਲ ਹੁੰਦੀਆਂ, ਉਹਦੀ ਉਹਨੂੰ ਕੀਮਤ ਨਹੀਂ ਹੁੰਦੀ। ਜੋ ਚੀਜ਼ਾਂ ਅੱਜ ਮੇਰੇ ਕੋਲ ਨੇ, ਸ਼ਾਇਦ ਇਹ ਨੱਬੇ ਪਰਸੈਂਟ ਬੰਦਿਆਂ ਦੇ ਇਹ ਸੁਪਨਾ ਹੋਵੇ ਵੀ ਜੇ ਇਹ ਚੀਜ਼ ਮੇਰੇ ਕੋਲ ਹੋਵੇ ਵੀ ਤਾਂ ਮੈਂ ਐਂ ਕਰਦਾ, ਤਾਂ ਮੈਂ ਨਜ਼ਾਰੇ ਲਵਾਂ, ਐਂ ਕਰਾਂ। ਮੰਨ ਲਓ ਕੋਈ ਨੌਕਰੀ ਲਾ ਲਓ ਜਾਂ ਜ਼ਮੀਨ ਜਾਇਦਾਦ ਲਾ ਲਓ, ਚਾਹੇ ਕਿਸੇ ਕੋਲ, ਜਿਹਦੇ ਕੋਲ ਹੁਣ ਦੋ ਵਿਸਵੇ ਚਾਰ ਵਿਸਵੇ ਚੀਜ਼ ਹੈਗੀ, ਉਹ ਮਸਾਂ ਲੈਂਦਾ, ਲੋਨ 'ਤੇ ਲੈਂਦਾ। ਹੁਣ ਜਿਹਦੇ ਕੋਲ ਕਿੱਲੇ ਦੋ ਕਿੱਲੇ ਆ, ਉਹਨੂੰ ਮੇਰੇ ਕੋਲ ਘੱਟ ਆ, ਮੇਰੇ ਕੋਲ ਪੰਜ ਹੋਣਾ ਨਾ, ਵੀ ਇਹ ਚੀਜ਼ ਆਮ। ਤਾਂ ਇਸ ਵਿਸ਼ੇ ਬਾਰੇ ਗੱਲ ਕਰਦੇ ਸੀ ਵੀ ਬੰਦਾ ਖੁਸ਼ ਕਿਉਂ ਨਹੀਂ ਰਹਿੰਦਾ। ਵੈਸੇ ਮੈਂ ਸੋਚਦਾ ਸੀ ਵੀ ਨੈਗੇਟਿਵ ਬੰਦਾ ਜ਼ਿਆਦਾਤਰ ਕੀ ਗੱਲਾਂ ਲਿਖਦਾ ਜਾਂ ਕੀ ਕਹਿੰਦਾ, ਵੀ ਜਿਵੇਂ ਇੱਥੇ ਮੈਂ ਇੱਕ ਪੇਜ 'ਤੇ ਲਿਖਿਆ ਨੈਗੇਟਿਵ ਬੰਦੇ ਦੇ ਬਹਾਨੇ, ਇੱਕ 'ਤੇ ਲਿਖਿਆ ਮੈਂ ਪੋਜ਼ੀਟਿਵ ਬੰਦੇ ਨੂੰ ਕਿਹੜੀਆਂ ਚੀਜ਼ਾਂ ਦਾ ਹੌਸਲਾ ਹੁੰਦਾ। ਇਹੀ ਹੈ ਵੀ ਜਿਵੇਂ ਹੁਣ ਨੈਗੇਟਿਵ ਬੰਦਾ ਹੁੰਦਾ ਜੋ ਵੀ ਕੋਈ, ਉਹਦੇ ਕੋਲ ਸਭ ਕੁਛ ਹੁੰਦੇ ਹੋਏ ਵੀ, ਪਹਿਲੀ ਗੱਲ ਤਾਂ ਉਹਦੇ ਕੋਲ ਸਭ ਕੁਛ ਹੁੰਦੇ ਹੋਏ ਉਹਨੇ ਇਹ ਗੱਲ ਕਹਿਣੀ ਹੁੰਦੀ ਹੈ ਵੀ ਮੇਰਾ ਹੱਥ ਤੰਗ ਹੈ, ਮੇਰੇ ਕੋਲ ਪੈਸਾ ਨਹੀਂ ਹੈਗਾ। ਵੀ ਜਿਵੇਂ ਹੁਣ ਆਪਾਂ ਇਹਦੇ ਪਹਿਲੇ ਨੰਬਰ 'ਤੇ ਲਿਖਤਾ ਵੀ ਮੇਰੇ ਕੋਲ ਪੈਸਾ ਘੱਟ ਹੈ, ਮਤਲਬ ਵੀ ਮੇਰੇ ਕੋਲ ਪੈਸੇ ਦੀ ਕਮੀ ਦੀ ਕਮੀ ਹੈ, ਵੀ ਜਿੰਨਾ ਮੈਨੂੰ ਚਾਹੀਦਾ ਉਨਾ ਨਹੀਂ ਹੈਗਾ, ਠੀਕ ਹੈ। ਵੀ ਆਮ ਇਹ ਪਹਿਲਾ ਹੁੰਦਾ। ਦੂਜਾ ਜ਼ਿਆਦਾਤਰ ਵੀ ਮੰਨ ਲਓ ਕੀ ਕਰਦਾ ਉਹ ਵੀ ਬੰਦੇ ਹੀ ਹੁੰਦਾ ਜਿਹੜਾ ਵੀ ਉਹ ਕਹਿੰਦਾ ਮੇਰੇ ਕੋਲ ਸਮਾਂ ਨਹੀਂ, ਚਾਹੇ ਉਹ ਹੁੰਦਾ ਉਹ ਕੋਈ ਜੋਬ ਕਰਦਾ ਨਹੀਂ ਕਰਦਾ, ਵੀ ਤੰਗ ਹੈ, ਵੀ ਮੇਰੇ ਕੋਲ ਸਮਾਂ ਨਹੀਂ, ਵੀ ਮੇਰੇ ਕੋਲ ਤਾਂ ਜਮਾਂ ਹੀ ਟਾਈਮ ਨਹੀਂ ਹੈਗਾ, ਮੇਰੇ ਕੋਲ ਤਾਂ ਪ੍ਰੈਕਟਿਸ ਕਰਨ ਨੂੰ ਟਾਈਮ ਨਹੀਂ, ਮੇਰੇ ਕੋਲ ਸੈਰ ਕਰਨ ਨੂੰ ਟਾਈਮ ਨਹੀਂ, ਰੋਟੀ ਭੱਜਦੇ ਨੱਠਦੇ ਹੈ ਨਾ, ਵੀ ਮੇਰੇ ਕੋਲ ਸਮਾਂ ਨਹੀਂ ਹੈਗਾ।
ਅਤੇ ਹੋਰ ਜਿਵੇਂ ਆਮ ਤੌਰ 'ਤੇ ਨੈਗੇਟਿਵ ਬੰਦਾ, ਜਿਹੜੀਆਂ ਚੀਜ਼ਾਂ ਉਹਦੇ ਕੋਲ ਹੁੰਦੀਆਂ ਉਹਦੇ ਲਈ ਉਹ ਖੁਸ਼ ਨਹੀਂ ਹੁੰਦਾ। ਵੀ ਜਿਵੇਂ ਮੈਂ ਦੱਸੀ ਵੀ ਮੰਨ ਲਓ ਵੀ ਹੁਣ ਉਹ ਬਿਮਾਰ ਨਹੀਂ ਹੈਗਾ, ਪਰ ਉਹਨੂੰ ਇਹ ਚੀਜ਼ ਦੀ ਵੈਲਿਊ ਨਹੀਂ ਹੈਗੀ ਵੀ ਨਾ ਬਿਮਾਰ ਬੰਦਾ ਕਿੰਨਾ ਖੁਸ਼ ਹੋ ਸਕਦਾ, ਵੀ ਜਿਹੜੇ ਬੰਦੇ ਦੇ ਪਰਿਵਾਰ 'ਚ ਕਿਸੇ 'ਚ ਕੋਈ ਬਿਮਾਰੀ ਨਹੀਂ ਹੈਗੀ ਉਹ ਕਿੰਨਾ ਖੁਸ਼ ਹੁੰਦਾ। ਠੀਕ ਹੈ ਨਾ? ਵੀ ਇਹ ਕਈ ਚੀਜ਼ਾਂ ਹੁੰਦੀਆਂ ਨੇ ਵੀ ਜਿਵੇਂ ਹੁਣ ਆਹੀ ਪੋਜ਼ੀਟਿਵ ਬੰਦਾ ਹੁੰਦਾ, ਉਹਦੇ ਕੋਲ ਪੈਸਾ ਘੱਟ ਹੈ ਵੱਧ ਆਊਗਾ, ਉਹ ਯਾਰ ਵੀ ਕੋਈ ਚੱਕਰ ਨਹੀਂ ਵੀ ਆਪਾਂ ਹੱਲ ਕਰ ਲਾਂਗੇ, ਵੀ ਐਡੀ ਗੱਲ ਨਹੀਂ ਵੀ ਚੱਲ ਕੋਈ ਨਹੀਂ ਬਈ ਕੋਈ ਨਹੀਂ ਆਪਾਂ ਲੱਖ ਦੇਣਾ, ਦੋ ਲੱਖ ਦੇ, ਪੰਜ ਵੀ ਆਪਾਂ ਹੱਲ ਕਰ ਲਾਂਗੇ, ਕੋਈ ਚੱਕਰ ਨਹੀਂ ਵੀ ਆਪਾਂ ਅੱਜ ਤੰਦਰੁਸਤ ਹੈਗੇ ਵੀ ਆਪਾਂ ਮਿਹਨਤ ਕਰਾਂਗੇ, ਆਪਾਂ ਕਮਾਈ ਕਰ ਲਾਂਗੇ। ਚਲੋ ਮੈਂ ਲਿਖਦਾ ਤਾਂ ਨਹੀਂ ਹੈਗਾ ਵੀ ਮੈਂ ਲਿਖੂੰਗਾ ਤਾਂ ਫਿਰ ਸ਼ਾਇਦ ਮੈਂ ਗੱਲ ਪੂਰੀ ਨਹੀਂ ਕਰੂੰਗਾ, ਉਸ ਹਿਸਾਬ ਨਾਲ ਵੀਡੀਓ ਲੰਬੀ ਹੋ ਜੂਗੀ। ਠੀਕ ਆ। ਦੂਜੀ ਗੱਲ ਜਿਵੇਂ ਮੰਨ ਲਓ ਵੀ ਜਿਹੜਾ ਵੀ ਨੈਗੇਟਿਵ ਬੰਦੇ, ਜਿਹੜੇ ਨਾ ਖੁਸ਼ ਰਹਿਣ ਵਾਲੇ ਬੰਦੇ ਆ, ਮੰਨ ਲਓ ਵੀ ਉਹਨੇ ਪਰਿਵਾਰ 'ਚ ਕੋਈ ਜ਼ਿਆਦਾ ਕੋਈ ਮੇਜਰ ਬਿਮਾਰੀ ਨਹੀਂ, ਠੀਕ ਨੇ, ਤਾਂ ਵੀ ਖੁਸ਼ ਨਹੀਂ ਹੈਗੇ। ਵੀ ਉਹਨਾਂ ਨੂੰ ਇਹ ਚੀਜ਼ ਦੀ ਵੈਲਿਊ ਕਿਤੇ ਜਾ ਕੇ ਦੇਖ ਲੈਣੀ ਚਾਹੀਦੀ ਹੈ ਵੀ ਕਿਤੇ ਹਸਪਤਾਲ ਗੇੜਾ ਮਾਰਿਆ ਉਹਨੂੰ, ਕਿਤੇ ਦੇਖ ਆਉਣ ਵੀ ਮੰਨ ਲਓ ਹੁਣ ਸਰੀਰ ਦੀ ਆਪਾਂ ਕਿੰਨੀ ਕੀਮਤ ਮੰਨੀਏ। ਮੰਨ ਲਓ ਮੇਰੀ ਅੱਖਾਂ ਦੀ, ਜਾਂ ਕੋਈ ਵੀ ਬੰਦਾ ਜੇ ਕਹੇ ਵੀ ਮੈਂ ਤੇਰੀਆਂ ਅੱਖਾਂ ਲੈਣੀਆਂ ਪੰਜ ਕਰੋੜ ਦਾ, ਜੇ ਕੋਈ ਕਹੇ ਤੂੰ ਮੈਨੂੰ ਗੁਰਦਾ ਦੇ ਦੇ ਮੈਂ ਤੈਨੂੰ ਕਰੋੜ ਰੁਪਈਆ ਦੇਣਾ, ਪੰਜਾਹ ਲੱਖ ਦੇ ਦੇਣਾ, ਵੀ ਇਹ ਚੀਜ਼ ਦੀ ਕੀਮਤ ਨੂੰ ਸਮਝੋ। ਜਿਹੜੇ ਬੰਦੇ ਆਪਣੀ ਜ਼ਿੰਦਗੀ ਤੋਂ ਨਾ ਖੁਸ਼ ਨੇ, ਪਹਿਲਾਂ ਤਾਂ ਉਹ ਇਸ ਚੀਜ਼ ਨੂੰ ਸਮਝੋ ਵੀ ਤੁਸੀਂ ਦੇਖੋ ਤੁਹਾਡੇ ਕੋਲੇ ਸਰੀਰ ਹੈ ਇੱਕ ਤੰਦਰੁਸਤ ਹੈ। ਹਾਂ, ਖੁਸ਼ ਨਾ ਨਾ ਰਹਿਣਾ ਨਾ ਰਹਿਣਾ ਇਹ ਤੁਹਾਡੀ ਆਪਦੀ ਪ੍ਰੋਬਲਮ ਹੈ। ਪਰਮਾਤਮਾ ਕਿਸੇ ਨੂੰ ਦੁੱਖ ਸੁੱਖ ਦੇ ਸਕਦਾ, ਉਹਦਾ ਭਾਣਾ ਮੰਨ ਕੇ ਆਪਾਂ ਨੂੰ ਉਹ ਚੀਜ਼ ਚੋਂ ਇੱਕ ਦੋ ਚਾਰ ਪੰਜ ਦਿਨ ਹਫ਼ਤੇ ਮਹੀਨੇ ਬਾਅਦ ਨਿਕਲਣਾ ਹੀ ਪੈਂਦਾ। ਦੂਜੀ ਗੱਲ ਕੀ ਹੁੰਦੀ ਆ ਵੀ ਚੰਗਾ ਖਾਣਾ ਨਹੀਂ। ਜਦੋਂ ਆਪਾਂ ਚੰਗਾ ਖਾਣਾ ਨਹੀਂ, ਇਹ ਚੀਜ਼ ਆ, ਮੰਨ ਲਓ ਆਪਾਂ ਹੁਣ ਗੱਡੀ 'ਚ ਵੀ ਚੰਗੀ ਚੀਜ਼ ਪਾਉਣੀ ਹੈ ਵੀ ਸਪੇਅਰ ਪਾਰਟ ਚੰਗਾ ਪਾਉਣਾ ਹੈ, ਸਰਵਿਸ ਵਧੀਆ ਕਰਾਉਣੀ, ਇਹਨੂੰ ਇੰਨੀ ਫਾਲਤੂ ਕਿਉਂ ਸਮਝੀਏ ਆਪਾਂ ਵੀ ਚੱਲ ਯਾਰ ਆਹ ਵੀ ਖਾ ਲਾ ਉਹ ਵੀ ਖਾ ਲਾ। ਨਹੀਂ, ਇੱਦੋਂ ਦਸ ਸਾਲ ਪਹਿਲਾਂ ਚੀਜ਼ਾਂ ਜ਼ਿਆਦਾਤਰ ਚੰਗੀਆਂ ਅਵੇਲੇਬਲ ਸੀ, ਹੁਣ ਉਨੀਆਂ ਚੰਗੀਆਂ ਅਵੇਲੇਬਲ ਨਹੀਂ, ਹੁਣ ਤੁਹਾਨੂੰ ਹਰ ਚੀਜ਼ ਦੇਖ ਕੇ ਖਾਣੀ ਪੈਂਦੀ। ਹੁਣ ਮੰਨ ਲਓ ਵੀ ਪਹਿਲਾਂ ਪਾਣੀ ਧਰਤੀ ਦਾ ਇੰਨਾ ਖਰਾਬ ਨਹੀਂ ਸੀ, ਪਾਣੀ ਤੋਂ ਲੈ ਕੇ ਉੱਤ ਦੁੱਧ, ਕੋਈ ਵੀ ਚੀਜ਼ ਹੁਣ ਬਾਜ਼ਾਰੂ, ਉਦੋਂ ਇੰਨੇ ਕੋਲਡ ਡਰਿੰਕ ਨਹੀਂ ਸੀ, ਉਦੋਂ ਇੰਨਾ ਉਦੋਂ ਰਿਫਾਈਨਡ ਆਇਲ ਨਹੀਂ ਸੀ, ਅਤੇ ਜੇ ਕੋਈ ਕੁਲਚੇ ਛੁਲਚੇ ਜੋ ਵੀ ਕੋਈ ਚੀਜ਼ ਬਣਾਉਂਦਾ ਸੀ ਉਹ ਸਰ੍ਹੋਂ ਤੇਲ 'ਚ ਬਣਦਾ ਸੀ। ਹੁਣ ਸਾਰਾ ਪਾਮ ਆਇਲ ਆ ਗਿਆ ਵੀ ਹੁਣ ਸਿਸਟਮ ਬਹੁਤ ਜ਼ਿਆਦਾ ਖਰਾਬ ਹੋ ਚੁੱਕਿਆ। ਜਿਹੜੇ ਬੰਦਾ ਅੱਜ ਕੋਈ ਪ੍ਰਾਈਵੇਟ ਨੌਕਰੀ ਕਰਦਾ, ਉਹਦੇ ਕੋਲ ਥੋੜ੍ਹਾ ਮੋਟਾ ਵਾਹਣ ਆ, ਉਹ ਇੱਕ ਤਰ੍ਹਾਂ ਅੱਜ ਵੀ ਉਹ ਵਧੀਆ ਸਟੇਟ 'ਤੇ ਖੜ੍ਹਾ ਵੀ ਜੇ ਕਿਸੇ ਕੋਲੇ ਆਪਦੇ ਕੋਲੇ ਕਨਾਲ ਦੋ ਕਨਾਲ 'ਚ ਸਬਜ਼ੀ ਲਾਉਣ ਨੂੰ ਵੀ ਉਹ ਚੰਗੀ ਪੁਜ਼ੀਸ਼ਨ 'ਤੇ ਆ। ਵੀ ਤੁਸੀਂ ਨਾ ਖੁਸ਼ ਹੋਣ ਵਾਲੀਆਂ ਗੱਲਾਂ ਨਾ ਕਰਿਆ ਕਰੋ, ਚਾਹੇ ਤੁਸੀਂ ਛੋਟੇ ਜ਼ਿਮੀਂਦਾਰ ਹੋ, ਦੋ ਚਾਰ ਕਿੱਲੇ ਵਾਲੇ ਹੋ, ਅੱਗੇ ਦੋ ਚਾਰ ਕਿੱਲੇ ਠੇਕੇ 'ਤੇ ਲੈਂਦੇ ਹੋ, ਤੁਸੀਂ ਚੰਗੀ ਪੁਜ਼ੀਸ਼ਨ 'ਤੇ ਹੈਗੇ ਹੋ, ਤੁਸੀਂ ਇਹ ਚੀਜ਼ ਨੂੰ ਫੀਲ ਕਰੋ। ਹਾਂ, ਅੱਗੇ ਤਰੱਕੀ ਕਰਨ ਵਾਸਤੇ ਮਿਹਨਤ ਕਰਨੀ ਜ਼ਰੂਰੀ ਹੈ, ਉਹ ਵੱਖਰੀ ਗੱਲ ਹੈ।
ਨੈਗੇਟਿਵ ਬੰਦੇ ਦੇ ਇੱਕ ਹੋਰ ਪੱਖ ਬੜਾ ਉਹ ਹੁੰਦਾ, ਸਭ ਕੁਝ ਹੁੰਦੇ ਹੋਏ ਉਹ ਪੈਸੇ ਨਾਲ ਜੋ ਸੁੱਖ ਸਹੂਲਤ ਲੈ ਲੈਣੀ ਚਾਹੀਦੀ ਹੈ, ਉਹ ਉਹਦਾ ਆਨੰਦ ਨਹੀਂ ਮਾਣਦਾ। ਇਹ ਉਹਦੀ ਪਹਿਲੀ ਉਹ ਹੁੰਦੀ। ਅਤੇ ਜੇ ਮੰਨ ਲਓ ਵੀ ਪੈਸੇ ਨਾਲ ਹੀ ਸਾਰੀ ਚੀਜ਼ ਹੁੰਦੀ, ਜਿਹੜੇ ਬੰਦੇ ਇਸ ਮੇਨ ਪੰਜਾਹ ਨੱਬੇ ਪਰਸੈਂਟ ਬੰਦੇ ਕਹਿੰਦੇ ਵੀ ਸਾਡੇ ਕੋਲ ਪੈਸਾ ਨਹੀਂ, ਅਸੀਂ ਤਾਂ ਦੁਖੀ, ਤਾਂ ਖੁਸ਼ ਨਹੀਂ, ਅਤੇ ਫਿਰ ਉਹ ਇਸ ਗੱਲ ਦਾ ਜਵਾਬ ਦੇਣ ਵੀ ਜਿਹਦੇ ਕੋਲ ਪੈਸੇ ਵੀ ਨਹੀਂ ਸੌਖਾ, ਉਹ ਕਿਉਂ ਦੁਖੀ? ਜਿਹੜੀ ਗੱਲੋਂ ਉਹ ਦੁਖੀ ਹੈ, ਸ਼ਾਇਦ ਉਹ ਤਾਂ ਤੁਹਾਡੇ ਕੋਲ ਹੈਗੀਆਂ ਨੇ ਨਾ, ਵੀ ਪਰਿਵਾਰ 'ਚ ਕਲੇਸ਼ ਨਹੀਂ ਕਰਨਾ, ਤੁਸੀਂ ਉਸ ਗੱਲੋਂ ਖੁਸ਼ੀ ਰਹੋ, ਤੁਸੀਂ ਤੰਦਰੁਸਤ ਹੋ। ਹੁਣ ਕੋਈ ਅਮੀਰ ਬੰਦਾ ਉਹਨੂੰ ਮੰਨ ਲਓ ਵੀ ਕਹਿ ਤਾ ਵੀ ਤੂੰ ਆਹ ਨਹੀਂ ਖਾਣਾ, ਉਹ ਨਹੀਂ ਖਾਣਾ, ਇਹ ਨਹੀਂ ਖਾਣਾ। ਤੁਸੀਂ ਅੱਜ ਦੀ ਘੜੀ ਇਸ ਪੋਜੀਸ਼ਨ 'ਤੇ ਹੈਗੇ ਨਾ, ਕੁਛ ਵੀ ਖਾ ਸਕਦੇ ਹੋ। ਇਹ ਚੀਜ਼ ਦੀ ਖੁਸ਼ੀ ਤਾਂ ਮਨਾਓ ਨਾ। ਕਿਤੇ ਵੀ ਤੁਸੀਂ ਜਾ ਸਕਦੇ ਹੋ, ਚਾਹੇ ਤੁਸੀਂ ਦੋਸਤ ਦੀ ਗੱਡੀ 'ਚ ਬਹਿ ਕੇ ਜਾਂਦੇ ਹੋ, ਤੁਹਾਡੇ ਕੋਲ ਆਪਦੀ ਗੱਡੀ, ਤੁਸੀਂ ਜਾ ਸਕਦੇ। ਇੱਕ ਬੰਦਾ ਉਹ ਮੰਨ ਲਓ ਵੀ ਉਹਨੂੰ ਗੱਡੀ 'ਚ ਹੀ ਸਫ਼ਰ ਕਰਨਾ ਮਨਾ, ਤੁਸੀਂ ਬੱਸ 'ਚ ਤਾਂ ਜਾ ਸਕਦੇ। ਜੋ ਚੀਜ਼ਾਂ ਤੁਹਾਡੇ ਕੋਲ ਹੈਗੀਆਂ ਨੇ, ਉਹਨਾਂ ਦਾ ਸ਼ੁਕਰਾਨਾ ਕਰੋ, ਉਹਨਾਂ ਤੋਂ ਹੀ ਖੁਸ਼ੀ ਲਓ। ਹਾਂ, ਜਿਹੜੀਆਂ ਨਹੀਂ ਹੈਗੀਆਂ ਉਹਨਾਂ ਦੀ ਤਰੱਕੀ ਖਾਤਰ ਮਿਹਨਤ ਕਰੋ, ਉਹ ਵੱਖਰੀ ਗੱਲ ਹੈ। ਅਤੇ ਨਾਲੇ ਜਿਹੜਾ ਇਹ ਪੈਸਾ ਹੁੰਦਾ ਜਾਂ ਕੋਈ ਪੈਸਾ ਕਿਵੇਂ ਵੀ ਕਮਾਉਂਦਾ, ਚਾਹੇ ਕੋਈ ਛੋਟੀ ਨੌਕਰੀ ਕਰਕੇ ਕਮਾਉਂਦਾ, ਚਾਹੇ ਕਿਸੇ ਕੋਲੇ ਪੈਸਾ ਜ਼ਿਆਦਾ ਹੈ ਚਾਹੇ ਘੱਟ ਹੈ, ਵੀ ਤੁਸੀਂ ਪੈਸਾ ਖਰਚੋ। ਪੈਸਾ ਖਰਚਣ ਨਾਲ ਨਹੀਂ ਕਦੇ ਮੁੱਕਦਾ ਹੁੰਦਾ। ਪੈਸਾ ਵੀ ਸੁੱਖ ਸਹੂਲਤ 'ਤੇ ਖਰਚੋ, ਪੈਸਾ ਹੀ ਪੈਸਾ ਖਿੱਚਦਾ। ਪੈਸੇ ਨੂੰ ਕੰਮ 'ਤੇ ਲਾਓ, ਪੈਸਾ ਹੋਰ ਕਮਾਓ। ਕਦੇ ਵੀ ਤੁਸੀਂ ਹੱਥ ਘੁੱਟ ਕੇ ਮਾੜਾ ਖਾ ਕੇ ਮਾੜਾ ਪਾ ਕੇ ਦੀ ਬਜਾਏ ਪੈਸਾ ਹੋਰ ਵੱਧ ਕਮਾਉਣ ਕਮਾਉਣਾ ਸਿੱਖੋ, ਹੋਰ ਵੱਧ ਮਿਹਨਤ ਵੱਧ ਕਰੋ, ਖਰਚੇ ਘਟਾ ਕੇ, ਮਾੜਾ ਖਾ ਕੇ ਇਹਨਾਂ 'ਚ। ਹਾਂਜੀ, ਘਟਾਉਣਾ ਤਾਂ ਕਿਸੇ ਹੋਰ ਜਗ੍ਹਾ ਤੋਂ ਘਟਾ ਲਓ, ਪਰ ਸਸਤੀ ਸਬਜ਼ੀ ਲੈ ਲੈਣੀ, ਸਸਤਾ ਫਰੂਟ ਖਾਣਾ, ਇਹ ਸਭ ਕੁਛ ਹੁੰਦੇ ਹੋਏ ਘੱਟਾ ਢੋਣਾ ਵੀ ਇਹ ਕੋਈ ਚੰਗੀ ਗੱਲ ਨਹੀਂ। ਇੱਕ ਹੁੰਦਾ ਕੰਜੂਸ, ਕੰਜੂਸ ਹੁੰਦਾ ਵੀ ਮੰਨ ਲਓ ਜਿਹੜਾ ਕੁਦਰਤੀ ਤੌਰ 'ਤੇ ਕੰਜੂਸ ਹੁੰਦਾ, ਇੱਕ ਹੁੰਦਾ ਚੀਪੜ। ਕੰਜੂਸ ਅਤੇ ਚੀਪੜ 'ਚ ਸ਼ਾਇਦ ਫਰਕ ਹੈ ਬਹੁਤ, ਮੈਂ ਆਪ ਦੇ ਤੌਰ 'ਤੇ ਵੈਸੇ ਕਹਿੰਦਾ ਵੀ ਜਿਵੇਂ ਮੰਨ ਲਓ ਵੀ ਜਿਹੜਾ ਕੰਜੂਸ ਹੁੰਦਾ ਉਹ ਨੈਚੁਰਲ ਤੌਰ 'ਤੇ ਕੰਜੂਸ, ਉਹ ਤੋਂ ਪੈਸਾ ਲੱਗਦਾ ਨਹੀਂ, ਉਹ ਵੱਖਰੀ ਗੱਲ ਹੈ। ਜਿਹੜਾ ਚੀਪੜ ਹੁੰਦਾ, ਸਭ ਕੁਛ ਹੁੰਦੇ ਹੋਏ ਨਾ ਲਾਉਣਾ, ਉਹ ਚੀਪੜ ਹੁੰਦਾ, ਵੀ ਉਹ ਨਾ ਬਣੋ ਕਦੇ ਵੀ। ਜਿਹੜਾ ਬੰਦਾ ਕੋਈ ਦੇਖੋ ਛੋਟੇ, ਕਈ ਵਾਰੀ ਆਪਾਂ ਦੇਖਿਆ ਵੀ ਛੋਟੇ ਪਰਿਵਾਰਾਂ ਦੇ ਬੰਦੇ ਵੀ ਚੰਗੇ ਸ਼ੌਂਕ ਪੂਰੇ ਕਰਦੇ ਆ, ਕੁੱਤੇ ਰੱਖਦੇ ਆ, ਕਬੂਤਰ ਉਡਾਉਂਦੇ ਆ, ਜੋ ਵੀ ਚਲੋ ਕਰਦੇ, ਜਿੰਨੇ ਵੀ ਸ਼ੌਂਕ ਹੁੰਦੇ ਨੇ, ਘੋੜੀ ਰੱਖਣਾ, ਚੰਗੇ ਪਸ਼ੂ ਤਿਆਰ ਕਰਨਾ, ਚੰਗੀਆਂ ਝੋਟੀਆਂ ਤਿਆਰ ਕਰਨੀਆਂ, ਚੰਗੀ ਵੱਛੀ ਲੈ, ਛੋਟਾ ਬੰਦਾ ਇਹ ਕਰਦਾ ਅਤੇ ਹਾਲੇ ਜਿਹਦੇ ਕੋਲ ਹੁੰਦਾ ਉਹ ਉਹਦੇ ਘਰੇ ਜਮਾਂ ਸਿਸਟਮ ਡਾਊਨ ਹੁੰਦਾ। ਇਹ ਸਿਰਫ ਦਿਲ ਅਤੇ ਜਿਗਰੇ ਦੀ ਗੱਲ ਹੁੰਦੀ ਹੈ। ਜ਼ਿੰਦਗੀ ਨੂੰ ਬਹੁਤ ਸ਼ੌਂਕ ਨਾਲ, ਚਾਅ ਨਾਲ, ਜਿਹੜੇ ਬੰਦੇ ਕੋਲ ਜ਼ਿੰਦਗੀ 'ਚ ਕੰਮ ਹੈ ਇੱਕ। ਜ਼ਿਆਦਾਤਰ ਆਪਾਂ ਦੇਖਿਆ ਵੀ ਜਿਹੜਾ ਬੰਦਾ ਛੋਟਾ ਉਹ ਤਾਂ ਚੱਲ ਚਲੋ ਪਤਾ ਨਹੀਂ ਵੀ, ਆਮ ਤੌਰ 'ਤੇ ਜਿਹੜੀ ਮਿਡਲ ਕਲਾਸ ਫੈਮਿਲੀ ਜਿਹੜੀ ਥੋੜ੍ਹੀ ਜਿਹੀ ਸੈੱਟ ਹੋ ਜਾਂਦੀ ਹੈ ਵੀ ਚੰਗੀ ਰੋਜੀ ਰੋਟੀ ਚੱਲਦੀ, ਉਹਨਾਂ ਦੇ ਆਦੇਸ਼ ਨਹੀਂ ਹੁੰਦੇ। ਆਦੇਸ਼ ਮਤਲਬ ਟਾਰਗੇਟ ਨਹੀਂ ਹੁੰਦੇ, ਵੱਡੇ ਟਾਰਗੇਟ ਤਾਂ ਉਹਨਾਂ ਦੇ ਬਿਲਕੁਲ ਹੀ ਨਹੀਂ ਹੁੰਦੇ।
ਮਤਲਬ ਉਹ ਵੱਡੇ ਟਾਰਗੇਟ ਮੈਂ ਸਮਝਦਾ ਵੀ ਇਹ ਤਾਂ ਆਪਣੇ ਵਾਸਤੇ ਹੈ ਹੀ ਨਹੀਂ। ਕਿਹੜੀ ਚੀਜ਼ ਆਪਣੇ ਵਾਸਤੇ ਨਹੀਂ ਹੈਗੀ, ਕਿੱਥੇ ਆਪਾਂ ਨਹੀਂ ਪਹੁੰਚ ਸਕਦੇ। ਸਵਿਫਟ ਕਾਰ ਵਾਲਾ ਬੰਦਾ ਕਿਹੜੀ ਗੱਡੀ ਅੱਜ ਸਵਿਫਟ 'ਤੇ ਆ ਜਾਂ ਛੋਟੀ ਗੱਡੀ 'ਤੇ ਕੀ ਨਹੀਂ ਉਹ ਲੈ ਸਕਦਾ। ਇਹ ਸਭ ਮਿੱਥਾਂ ਨੇ, ਦੁਨੀਆ ਇੱਥੋਂ ਹੀ ਉੱਥੇ ਜਾਂਦੀ ਹੈ। ਕੋਈ ਬੰਦਾ ਥੱਲੋਂ ਹੀ ਉੱਥੇ ਪਹੁੰਚਿਆ ਹੁੰਦਾ। ਜੀਵਨ ਤਾਂ ਹਰੇਕ ਕੋਲ ਉਨਾ ਹੀ ਹੁੰਦਾ ਨਾ, ਸੱਤਰ ਅੱਸੀ ਸਾਲ, ਨੱਬੇ ਸਾਲ। ਹਾਂ ਵੀ ਇਹ ਹੋ ਸਕਦਾ ਵੀ ਕਿਸੇ ਨੂੰ ਪਹਿਲਾਂ ਹੀ ਥੋੜ੍ਹਾ ਜਿਹਾ ਉਤਲੀਆਂ ਪੌੜੀਆਂ 'ਤੇ ਖੜ੍ਹਾ ਹੋਵੇ, ਉਹ ਉੱਦੋਂ ਉੱਤੇ ਵਗ ਗਿਆ। ਹੁਣ ਆਪਾਂ ਇੱਥੋਂ ਖੜ੍ਹੇ ਆਪਾਂ ਇੱਥੇ ਨਹੀਂ ਹੋ ਸਕਦੇ, ਵਿਚਾਲੇ ਤਾਂ ਪਹੁੰਚ ਸਕਦੇ ਨਾ। ਕੋਈ ਬੰਦਾ ਇੱਥੇ ਖੜ੍ਹਾ, ਆਪਣੇ ਤੋਂ ਦੋ ਚਾਰ ਪੌੜੀਆਂ ਉੱਤੇ ਖੜ੍ਹਾ, ਉਹ ਤਾਂ ਕਿੰਨੀਆਂ ਪੌੜੀਆਂ ਟੱਪ ਗਿਆ, ਆਪਾਂ ਅੱਧੀਆਂ ਤੱਕ ਤਾਂ ਪਹੁੰਚ ਸਕਦੇ। ਆਪਾਂ ਉਨੀ ਕੁ ਮਿਹਨਤ ਤਾਂ ਕਰੋ। ਆਪਾਂ ਇਹ ਨਹੀਂ ਕਹਿੰਦੇ ਵੀ ਜਮਾਂ ਸਿਰੇ ਹੀ ਪਹੁੰਚ ਜਾਣਾ, ਕੁਛ ਮਿਹਨਤ ਕਰਕੇ ਦਿਮਾਗ ਲਾ ਕੇ ਕੁਛ ਤਾਂ ਕਰੋ ਨਾ, ਤੁਹਾਡੇ ਟਾਰਗੇਟ ਹੋਣੇ ਜ਼ਰੂਰੀ। ਇੱਕ ਜਿਵੇਂ ਜਿਹਦੇ ਕੋਲੇ ਜਿਹਨਾਂ ਦੇ ਕੋਈ ਬੱਚੇ ਵੱਡੇ ਹੋ ਗਏ, ਕੁਛ ਹੋ ਗਏ, ਵੀ ਮੋਬਾਇਲ ਦੇ ਵਿੱਚ ਹਰ ਚੀਜ਼, ਮੰਨ ਲਓ ਵੀ ਆਪਣੇ ਕੋਲੇ ਕਿਤਾਬਾਂ ਪੜ੍ਹਨ ਦਾ ਟਾਈਮ, ਆਪਣੇ ਕੋਲੇ ਕੁਛ ਨਹੀਂ ਟਾਈਮ, ਵੀ ਆਪਾਂ ਕੋਈ ਚੀਜ਼ ਨਹੀਂ ਆਪਾਂ ਨੂੰ ਨੌਲੇਜ ਨਹੀਂ ਆ ਰਹੀ। ਜੇ ਹੁਣ ਕਿਸੇ ਬੰਦੇ ਨੇ ਪੰਜ ਸੱਤ ਸੌ ਹਜ਼ਾਰ ਦੋ ਹਜ਼ਾਰ ਕਿਤਾਬ ਪੜ੍ਹੀ ਹੈ, ਉਹੋ ਜਿਹੇ ਚੰਗੇ ਬੰਦੇ ਦੀ ਇੰਟਰਵਿਊ ਸੁਣ, ਉਹ ਤਾਂ ਸੁਣਿਆ ਜਾ ਸਕਦਾ। ਵੀ ਜੇ ਆਪਾਂ ਉਹਨਾਂ ਜਿੰਨੀ ਮਿਹਨਤ ਕਰਕੇ ਉਹਨਾਂ ਗਿਆਨ ਨਹੀਂ ਲੈ ਸਕਦੇ, ਗਿਆਨ ਵਾਲੇ ਬੰਦੇ ਦੀਆਂ ਗੱਲਾਂ ਸੁਣ ਸਕਦੇ, ਉਹਨਾਂ ਤੋਂ ਨੌਲੇਜ ਤਾਂ ਲੈ ਸਕਦੇ, ਉਹ ਤਾਂ ਲੈ ਸਕਦੇ, ਉਹ ਤਾਂ ਲਓ। ਹੈ ਤਾਂ ਸਾਰਾ ਕੁਛ ਮੋਬਾਇਲ 'ਚ ਹੀ। ਜੇ ਤੁਹਾਨੂੰ ਗਿਆਨ ਹੋਊ ਤਾਂ ਹੀ ਬੱਚਿਆਂ ਨੂੰ ਅੱਗੇ। ਆਪਾਂ ਕੋਈ ਮੰਨ ਲਓ ਹੁਣ ਕਿਸੇ ਬੰਦੇ ਨੇ ਦਿੱਲੀ ਜਾਣਾ ਅਤੇ ਟ੍ਰੇਨ ਹਮੇਸ਼ਾ ਆਪਾਂ ਇੱਧਰਲੀ ਟ੍ਰੇਨ ਚੜ੍ਹੀ ਰਹਾਂਗੇ ਤਾਂ ਉੱਧਰ ਸਫ਼ਰ ਕਰਕੇ ਮੁੜ ਆਵਾਂਗੇ, ਆਪਾਂ ਮੰਜ਼ਿਲ 'ਤੇ ਥੋੜ੍ਹੀ ਪਹੁੰਚਾਂਗੇ। ਮੰਜ਼ਿਲ 'ਤੇ ਪਹੁੰਚਣ ਖਾਤਰ ਸਹੀ ਦਿਸ਼ਾ ਤਾਂ ਹੋਣੀ ਚਾਹੀਦੀ। ਬੱਚਿਆਂ ਨੂੰ ਆਪਣੇ ਨੂੰ ਦਿਸ਼ਾ ਦਓਗੇ ਕਿਵੇਂ ਜੇ ਨੌਲੇਜ ਹੋਊ। ਹੁਣ ਮੰਨ ਲਓ ਵੀ ਇੱਕ ਬੰਦਾ ਹੈ ਵੀ ਆਮ ਤੌਰ 'ਤੇ ਕੀ ਹੁੰਦਾ, ਆਪਾਂ ਸ਼ਹਿਰਾਂ ਛੋਟੇ ਮੰਡੀਆਂ 'ਚ ਰਹਿੰਦੇ, ਇੱਕ ਦੁਕਾਨ ਹੁੰਦੀ ਉਹਦੀ ਇੱਕ ਵਿਸਵੇ ਵਿੱਚ, ਕਿਸੇ ਦੀ ਦੁਕਾਨ ਦੋ ਵਿਸਵੇ ਵਿੱਚ, ਕਿਸੇ ਕੋਲੇ ਚਾਰ ਵਿਸਵੇ, ਕਿਸੇ ਕੋਲੇ ਇੱਕ ਕਨਾਲ, ਉਹ ਸਾਰੇ ਬੰਦੇ ਕੰਮ ਚਲਾਉਂਦੇ ਆ ਵਧੀਆ ਸੌਖੀ ਸਾਰਾ ਸਿਸਟਮ ਚੱਲੀ। ਆਮ ਤੌਰ 'ਤੇ ਸਾਡੇ ਜੱਟ ਜ਼ਿਮੀਂਦਾਰ ਅਸੀਂ ਉਹਨਾਂ 'ਚੋਂ ਆਉਂਦੇ ਹਾਂ ਵੀ ਆਪਣੇ ਕੋਲ ਇੱਕ ਕਿੱਲੇ 'ਚ ਛਿਆਨਵੇਂ ਵਿਸਵੇ ਨੇ, ਆਪਾਂ ਸਾਰੇ ਔਖੇ ਹੀ ਰਹਿੰਦੇ, ਕਿੱਲੇ ਵਾਲਾ ਵੀ ਔਖਾ, ਦੋ ਵਾਲਾ ਵੀ ਔਖਾ, ਤਿੰਨ ਚਾਰ ਪੰਜ ਕਿੱਲੇ ਵਾਲੇ ਸਾਰੇ ਔਖੇ ਹੀ ਔਖੇ ਆਪਾਂ। ਵੀ ਇਹਦੇ 'ਚ ਸ਼ਾਇਦ ਕਿਤੇ ਹੋਰ ਵੀ ਕਮੀ ਹੋ ਸਕਦੀ। ਆਪਾਂ ਇਸ ਦੁਨੀਆ 'ਤੇ ਆਏ ਹਾਂ ਤਾਂ ਕੋਈ ਇਹਦਾ ਮਤਲਬ ਇਹ ਨਹੀਂ ਆਪਾਂ ਨੂੰ ਇਹੀ ਕਿੱਤਾ ਆਪਾਂ ਕਰਦੇ ਹਾਂ, ਇਹ ਕਿੱਤਾ ਆਪਾਂ ਛੱਡ ਹੀ ਨਹੀਂ ਸਕਦੇ। ਇਹ ਕਿੱਤਾ ਆਪਾਂ ਕੁਛ ਸਮੇਂ ਲਈ ਛੱਡ ਦਿਓ, ਉਹਦਾ ਬਦਲ ਲੱਭ ਕੇ ਦੇਖ ਲਓ, ਦੁਬਾਰੇ ਫੇਰ ਆ ਜਾਣਾ। ਆਪਾਂ ਨੂੰ ਕਰਨਾ ਇਹ ਨਹੀਂ ਕਹਿੰਦੇ ਵੀ ਪ੍ਰੋਪਰ ਹੀ ਛੱਡ ਦਿਓ, ਇਹ ਦੋ ਸਾਲ ਪੰਜ ਸਾਲ ਬ੍ਰੇਕ ਲੈ ਕੇ ਕੁਛ ਹੋਰ ਕਰਕੇ, ਕੀ ਪਤਾ ਤੁਸੀਂ ਇਨਸਾਨ ਤੁਹਾਨੂੰ ਬਣਾਇਆ ਪਰਮਾਤਮਾ ਨੇ ਕਿਸੇ ਹੋਰ ਵਿਜ਼ਨ ਲਈ, ਤੁਸੀਂ ਜ਼ਿਆਦਾ ਕੈਪੇਬਲ ਹੋ। ਆਪਣਾ ਵੀਡੀਓ ਬਣਾਉਣ ਦਾ ਤਾਂ ਮਕਸਦ ਸਿਰਫ ਇੰਨੇ ਸੀ ਵੀ ਇਹ ਚੀਜ਼ਾਂ ਚਲੋ ਮੈਂ ਹੁਣ ਵਿਹਲਾ ਹੋਊਂਗਾ ਤਾਂ ਮੈਂ ਲਿਖੂੰਗਾ, ਨੈਗੇਟਿਵ ਬੰਦਿਆਂ ਦੇ ਸਾਰੇ ਪੁਆਇੰਟ ਵੀ ਜੋ ਚੀਜ਼ਾਂ ਉਹ ਕਹਿੰਦੇ ਨੇ ਉਹ ਲਿਖਾਂਗੇ ਵੀ ਤੁਸੀਂ ਆਹੀ ਚੀਜ਼ਾਂ ਮੰਨਦੇ ਸਾਡੇ ਕੋਲ ਹੈ ਨਹੀਂ, ਤਾਂ ਆਪਾਂ ਉਹਦਾ ਦੂਜਾ ਬਦਲ ਲਿਖਾਂਗੇ। ਇਹ ਤੋਂ ਬਾਅਦ ਦੁਬਾਰਾ ਫੇਰ ਵੀਡੀਓ ਬਣਾਵਾਂਗੇ, ਲਿਖੂੰਗਾ ਕਿ ਮੋਟੀ ਮੋਟੀ ਗੱਲ ਇਹੀ ਸੀ ਵੀ ਦੁਨੀਆ ਖੁਸ਼ ਤੋਂ ਖੁਸ਼ ਪਈ ਹੈ ਅਤੇ ਇੱਕ ਖਾਸ ਕਰਕੇ ਨੇਚਰ ਤੋਂ ਦੂਰ ਹੋ ਕੇ ਬੰਦਾ ਖੁਸ਼ ਨਹੀਂ ਹੁੰਦਾ। ਨੇਚਰ ਮਤਲਬ ਜੀਵਤ ਚੀਜ਼ਾਂ ਦਾ ਸ਼ੌਂਕ ਰੱਖੋ, ਉਹਦੇ ਵਿੱਚ ਪੇੜ ਪੌਦੇ ਆ ਜਾਂਦੇ ਆ, ਮੁਰਗੇ, ਕੁੱਤੇ, ਕਬੂਤਰ, ਜੋ ਵੀ ਜਿੰਨੇ ਜੀਵਤ ਸ਼ੌਂਕ ਆ, ਜੀਵਤ ਚੀਜ਼ਾਂ ਦਾ ਸ਼ੌਂਕ ਰੱਖੋ, ਨਿਰਜੀਵ ਚੀਜ਼ਾਂ ਦੇ ਸ਼ੌਂਕ ਰੱਖੋ ਪਰ ਜਾਇਜ਼ ਜਾਇਜ਼। ਗੱਲ ਇਹ ਬਹੁਤ ਮੋਟੀ ਹੈ ਸਮਝਣਾ, ਇਹ ਸਾਇੰਸ ਜਿੰਨਾ ਵੀ ਜ਼ੋਰ ਲਾ ਲੇ ਕੁਦਰਤ ਤੋਂ ਵੱਡੀ ਨਹੀਂ ਹੋ ਸਕਦੀ। ਹੁਣ ਇਹਦੇ ਲਈ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦੇ ਤੌਰ 'ਤੇ ਸੋਚ ਕੇ ਦੇਖੋ ਤੁਸੀਂ ਵੀ ਜਿਵੇਂ ਕਿੰਨੀ ਵੱਡੀ ਧਰਤੀ ਹੈ, ਕਿੰਨੇ ਇਹ 'ਤੇ ਲੋਕ ਆ, ਕਿੰਨੇ ਅਰਬਾਂ ਖਰਬਾਂ ਲੋਕ ਆ, ਇਹਨਾਂ ਦੀ ਕਦੇ ਸ਼ਕਲ ਮਿਲਦੀ? ਕਦੇ ਸ਼ਕਲ ਨਹੀਂ ਮਿਲਦੀ ਇਹਨਾਂ ਦੀ ਕਿਸੇ ਦੀ ਵੀ। ਮੰਨ ਲਓ ਜਾਂ ਜੇ ਮੰਨ ਲਓ ਸ਼ਕਲ ਮਿਲ ਗਈ ਤਾਂ ਉਹਦਾ ਕੱਦ ਨਹੀਂ ਮਿਲਦਾ, ਜੇ ਕੱਦ ਵੀ ਮਿਲ ਗਿਆ ਤਾਂ ਆਵਾਜ਼ ਨਹੀਂ ਮਿਲਦੀ, ਜੇ ਆਵਾਜ਼ ਵੀ ਮਿਲ ਗਈ ਤਾਂ ਬਲੱਡ ਗਰੁੱਪ ਨਹੀਂ ਮਿਲੂਗਾ, ਜੇ ਕਈ ਚੀਜ਼ਾਂ ਹੋਰ ਵੀ ਮਿਲ ਗਈਆਂ ਤਾਂ ਐਂਡ 'ਤੇ ਆ ਕੇ ਕਦੇ ਸੋਚ ਨਹੀਂ ਮਿਲਦੀ। ਇੱਕ ਬੇਈਮਾਨ ਹੋ ਸਕਦਾ, ਇੱਕ ਇਮਾਨਦਾਰ ਹੋ ਸਕਦਾ, ਇੱਕ ਦੀ ਕਿਸੇ ਚੀਜ਼ ਬਾਰੇ ਹੋਰ ਸੋਚ, ਕਿਸੇ ਵੀ। ਜਿਹੜਾ ਬੰਦਾ ਇਸ ਦੁਨੀਆ ਨੂੰ ਚਲਾ ਰਿਹਾ, ਜੋ ਵੀ ਕੁਦਰਤ ਚਲਾ ਰਹੀ ਹੈ, ਵਾਹਿਗੁਰੂ ਆਪਣਾ ਪਰਮਾਤਮਾ ਚਲਾ ਰਿਹਾ, ਉਹਦੇ ਤੋਂ ਵੱਡਾ ਸਿਸਟਮ ਤਾਂ ਕਿਸੇ ਕੋਲ ਹੈ ਨਹੀਂ ਨਾ। ਉਹਦੇ ਦੀ ਰਜ਼ਾ 'ਚ ਰਹਿਣਾ ਹੀ ਪੈਣਾ ਨਾ। ਉਹ ਇੰਨਾ ਕੁ ਸਿਸਟਮ ਚਲਾ ਰਿਹਾ। ਹੁਣ ਆਪਣਾ ਸਰੀਰ ਹੈ, ਸਰੀਰ ਦੇ ਵਿੱਚ ਆਪਾਂ ਕੋਈ ਚੀਜ਼ ਖਾਂਦੇ ਵਗੈਰਾ ਅਤੇ ਬਾਅਦ 'ਚ ਆਪਾਂ ਫਰੈਸ਼ ਹੁੰਦੇ, ਸਿਸਟਮ ਬਣਿਆ ਹੋਇਆ ਅੰਦਰ ਸਾਰਾ ਮਸ਼ੀਨ, ਉਹਨੂੰ ਆਪਣਾ ਐਡੀ ਵੱਡੀ ਬੋਡੀ ਬਣਾਉਣੀ ਪਈ, ਫਿਰ ਸਾਰੀ ਚੀਜ਼ ਦਾ ਸਿਸਟਮ ਚੱਲਦਾ। ਇੱਥੋਂ ਦੇਖਦੇ ਹਾਂ, ਸੋਚਦੇ ਹਾਂ, ਕੰਮ ਕਰਦੇ ਹਾਂ। ਇਹੀ ਚੀਜ਼ ਉਹਨੇ ਨਿੱਕੀ ਜਿਹੀ ਕੀੜੀ 'ਚ ਵੀ ਲਾਤੀ, ਇਹੀ ਨਿੱਕੀ ਜਿਹੀ ਚਿੜੀ 'ਚ ਵੀ ਲਾਤੀ, ਉਹਨੇ ਇਹੀ ਸਿਸਟਮ ਅੱਗੇ ਚੀਜ਼ 'ਚ ਵੀ ਫਿੱਟ ਕਰਤਾ। ਵੀ ਉਦੋਂ ਵੱਡਾ ਵਿਗਿਆਨੀ ਕੋਈ ਨਹੀਂ, ਉਹਦੀ ਆਪਾਂ ਨੂੰ ਰਜ਼ਾ 'ਚ ਰਹਿਣਾ ਪਊਗਾ। ਇਨਸਾਨ ਦੇ ਰੂਪ ਵਿੱਚ ਜਨਮ ਲੈ ਲਿਆ, ਬਸ ਬਹੁਤ ਵੱਡੀ ਗੱਲ ਹੈ। ਇੱਕ ਇਨਸਾਨ ਹੀ ਹੈ ਜਿਹੜਾ ਗਰੀਬ ਪੈਦਾ ਹੋ ਕੇ ਅਮੀਰ ਹੋ ਸਕਦਾ, ਇੱਕ ਵੀ ਕੋਈ ਸਹੂਲਤ ਨਹੀਂ ਲੈ ਸਕਦਾ। ਹੁਣ ਮੱਝ ਨੇ ਤਾਂ ਮੰਨ ਲਓ ਜਹਾਜ਼ ਦੀ ਸਫਾਰੀ ਕਰਨੀ, ਜੇ ਕਰ ਵੀ ਲਊ ਤਾਂ ਉਹਨੂੰ ਕੋਈ ਫੀਲ ਨਹੀਂ ਆਉਣਾ। ਵੀ ਹੋਰ ਕਿਸੇ ਜੂਨ ਦੇ ਵਿੱਚ ਇੰਨਾ ਤਰੱਕੀ ਜਾਂ ਇੰਨਾ ਸਵਾਦ ਨਹੀਂ ਲਿਆ ਜਾ ਸਕਦਾ ਘੁੰਮ ਫਿਰ ਕੇ ਜਾਂ ਹੋਰ ਜੋ ਵੀ ਚੀਜ਼ਾਂ ਖਾ ਪੀ ਕੇ। ਉਹ ਬੌਂਡ ਨੇ ਸਾਰੇ ਆਪਾਂ ਆਪਾਂ ਇਨਸਾਨ ਦੇ ਰੂਪ ਵਿੱਚ ਆਏ ਹਾਂ, ਇਹ ਜ਼ਿੰਦਗੀ ਨੂੰ ਮਾਣੋ, ਪੂਰਾ ਸਵਾਦ ਲਓ। ਜ਼ਿੰਦਗੀ ਓਨਾ ਚਿਰ ਹੀ ਮਾਣੀ ਜਾ ਸਕਦੀ ਜਿੰਨਾ ਚਿਰ ਆਪਾਂ ਤੰਦਰੁਸਤ। ਤੰਦਰੁਸਤੀ ਵੱਲ ਪੂਰਾ ਧਿਆਨ ਦਿਓ, ਚੰਗੀ ਚੀਜ਼ ਖਾਓ। ਜਿਹੜੇ ਬੰਦੇ ਕੁਛ ਸੈੱਟ ਹੋ ਚੁੱਕੇ ਨੇ, ਚੰਗੀ ਚੀਜ਼ ਦੀ ਫੁੱਲ ਡਿਮਾਂਡ ਕਰੋ, ਚੰਗੇ ਦੁੱਧ ਦੀ, ਚੰਗੀ ਚੀਜ਼ ਦੀ ਡਿਮਾਂਡ ਵਧਾਓ, ਚੰਗੀ ਸਬਜ਼ੀ ਦੀ। ਉਹਦੇ ਨਾਲ ਫਾਇਦਾ ਕੀ ਹੋਊਗਾ? ਛੋਟੇ ਜ਼ਿਮੀਂਦਾਰ ਉਹ ਚੀਜ਼ ਪੈਦਾ ਕਰਨ ਲੱਗੂ, ਜਦੋਂ ਉਹਦੀ ਚੰਗੀ ਚੀਜ਼ ਵਿਕੂ। ਛੋਟੇ ਦੇ ਵੱਡੇ ਨੂੰ, ਜਿਹੜਾ ਵਿਚਾਲੜਾ ਅਤੇ ਛੋਟਾ ਵਰਗ ਆ, ਇਹ ਆਪਸ 'ਚ ਸੈਟਿੰਗ ਹੋਣੀ ਪਊਗੀ। ਉਦੋਂ ਉੱਤੇ ਨਾਲ ਆਪਣਾ ਕੋਈ ਉਹ ਨਹੀਂ, ਆਪਾਂ ਨੂੰ ਇੱਕ ਦੂਜੇ ਦਾ ਸਹਾਰਾ ਹੋਣਾ। ਧੰਨਵਾਦ, ਸਤਿ ਸ਼੍ਰੀ ਅਕਾਲ।